ਕੋਸ਼ਿਸ਼ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਦੇ ਵਿੱਚ, ਜਲੰਧਰ ਦੇ ਵਿੱਚ, ਫਿਲੌਰ ਦੇ ਵਿੱਚ ਕਿੰਨੀਆਂ ਹੀ ਘਟਨਾਵਾਂ ਹੋ ਗਈਆਂ ਕਿ ਬਾਰ-ਬਾਰ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਸ਼ ਦੇ ਗ੍ਰਹਿ ਮੰਤਰੀ ਪਾਰਲੀਮੈਂਟ ਦੇ ਵਿੱਚ ਅੰਬੇਦਕਰ ਸਾਹਿਬ ਦੇ ਖਿਲਾਫ ਬੋਲਦੇ ਹੈ ਤੇ ਉਹਨਾਂ ਨੂੰ ਕਹਿੰਦੇ ਆ ਕਿ ਇਹ ਫੈਸ਼ਨ ਹੋ ਗਿਆ ਅੱਜ ਕੱਲ੍ਹ, ਕਿਆ ਹੈ ਅੰਬੇਦਕਰ ਅੰਬੇਦਕਰ ਅੰਬੇਕਰ ਕਰਤੇ ਹੋ'। ਇਸ ਤਰ੍ਹਾਂ ਦੀ ਨੀਤੀ ਦੇ ਨਾਲ ਅੱਜ ਦੇਸ਼ ਦੀ ਸਰਕਾਰ ਚੱਲ ਰਹੀ ਹੈ। ਇਹ ਭਾਈ ਪੂਰਨ ਸਿੰਘ ਇਹ ਮਸੀਹਾ ਸੀ ਦਲਿਤ ਵਰਗ ਦਾ, ਪਿਛੜੇ ਵਰਗ ਦਾ, ਇਹ ਕਿਸਾਨਾਂ ਦਾ ਮਸੀਹਾ ਸੀ ਤੇ ਅੱਜ ਉਸ ਦੀ ਲਾਸ਼ ਆਪਣੇ ਸੰਸਕਾਰ ਨੂੰ ਵੇਟ ਕਰ ਰਹੀ ਹੈ, ਲੇਕਿਨ ਉਹਨੂੰ ਸੰਸਕਾਰ ਨਹੀਂ ਹੋ ਰਿਹਾ ਕਿਉਂਕਿ ਜਿਹੜੇ ਬੰਦੇ ਜ਼ਿੰਮੇਵਾਰ ਹੈ ਉਹਨਾਂ ਨੂੰ ਨਾ ਫੜਿਆ ਗਿਆ, ਨਾ ਸਜ਼ਾ ਦਿੱਤੀ ਗਈ, ਨਾ ਐਫ ਆਈ ਆਰ 'ਚ ਨਾਮਜ਼ਦ ਕੀਤਾ ਗਿਆ, ਜਿਹਦੇ ਕਰਕੇ ਅੱਜ ਪੂਰੇ ਦੇਸ਼ ਦੇ ਵਿੱਚ ਰਿਜ਼ੈਂਟਮੈਂਟ ਹੈ। ਪੂਰੇ ਦੇਸ਼ ਦੀ ਮਿਨੋਰਟੀ, ਦਲਿਤ ਵਰਗ, ਪਿਛੜਾ ਵਰਗ, ਆਦੀਵਾਸੀ, ਹਰ ਗਰੀਬ ਪਰਿਵਾਰ ਅੱਜ ਚਿੰਤਤ ਹੈ ਆਪਣੇ ਫਿਊਚਰ ਦੇ ਲਈ ਇਸ ਸਰਕਾਰ ਦੇ ਵਿੱਚ। ਦਲਿਤ ਵਰਗ, ਪਿਛੜਾ ਵਰਗ, ਜਨਜਾਤੀਆਂ ਤੇ ਮਿਨੋਰਟੀਜ਼ ਦਾ ਰਹਿਣਾ ਮੁਹਾਲ ਹੋਇਆ ਹੋਇਆ ਇਸ ਦੇਸ਼ ਦੇ ਵਿੱਚ ਤੇ ਉਹਨਾਂ ਨੂੰ ਅਤਿਆਚਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਕਰਕੇ ਅੱਜ ਕਾਂਗਰਸ ਪਾਰਟੀ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਏਡੀਜੀਪੀ ਹਰਿਆਣਾ ਦੀ ਮੌਤ ਲਈ ਬੰਦੇ ਜ਼ਿੰਮੇਵਾਰ ਹੈ, ਉਹਨਾਂ ਨੂੰ ਤੁਰੰਤ ਫੜਿਆ ਜਾਵੇ। ਜਿਹੜਾ ਡੀਜੀਪੀ ਹੈ ਉੱਥੇ ਦਾ, ਉਸ ਨੂੰ ਤੁਰੰਤ ਅਹੁਦੇ ਤੋਂ ਲਾਂਭੇ ਕੀਤਾ ਜਾਵੇ ਤੇ ਉਹਨੂੰ ਹੱਥਕੜੀ ਲਗਾ ਕੇ ਅੰਦਰ ਕੀਤਾ ਜਾਵੇ ਤੇ ਪਰਿਵਾਰ ਦੀ ਜੋ ਜੋ ਮੰਗ ਹੈ ਪਰਿਵਾਰ ਦੀ ਮਦਦ ਕੀਤੀ ਜਾਵੇ। ਇਸ ਦੁੱਖ ਘੜੀ ਦੇ ਵਿੱਚ ਉਹਨਾਂ ਨੂੰ ਇਨਸਾਫ ਕੀਤਾ ਜਾਵੇ, ਦਿੱਤਾ ਜਾਵੇ। ਕਾਂਗਰਸ ਪਾਰਟੀ, ਪੂਰੇ ਦੇਸ਼ ਦੀ ਕਾਂਗਰਸ ਪਾਰਟੀ, ਸੋਨੀਆ ਗਾਂਧੀ ਜੀ ਨੇ ਵੀ ਚਿੱਠੀ ਲਿਖੀ ਹੈ, ਰਾਹੁਲ ਗਾਂਧੀ ਜੀ ਵੀ ਚਿੰਤਿਤ ਹੈ ਤੇ ਖੜਗੇ ਸਾਹਿਬ ਦਾ ਵੀ ਮੈਨੂੰ ਕੱਲ੍ਹ ਟੈਲੀਫੋਨ ਆ ਕੇ ਉਹਨਾਂ ਨੇ ਸਾਰੀ ਜਾਣਕਾਰੀ ਪਰਿਵਾਰ ਵਾਸਤੇ ਲਈ ਹੈ। ਇਸ ਕਰਕੇ ਕਾਂਗਰਸ ਪਾਰਟੀ ਪਰਿਵਾਰ ਦੇ ਨਾਲ ਖੜੀ ਹੈ। ਅਸੀਂ ਮੰਗ ਕਰਦੇ ਹਾਂ ਕਿ ਪਰਿਵਾਰ ਦੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ, ਜਿਹੜੀ ਉਹ ਇਨਸਾਫ ਮੰਗਦੇ ਹੈ, ਉਹਨਾਂ ਨੂੰ ਇਨਸਾਫ ਦਵਾਇਆ ਜਾਵੇ। ਪ੍ਰਧਾਨ ਜੀ।
ਅ।